ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। 6 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ 6 ਹੀ ਮੱਝਾਂ ਦੋਸਤੋ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ, ਜਿਨ੍ਹਾਂ ਦੇ ਵਿੱਚ ਤੋਕੜ ਗੱਬਣ ਵੀ ਹੋਣਗੀਆਂ ਜੀ, ਬੱਚੇ ਵਾਲੀਆਂ ਵੀ ਹੋਣਗੀਆਂ ਔਰ ਨੀਲੀ ਰਾਵੀ ਦੇ ਵਿੱਚ ਵੀ। ਜੇ ਦੋਸਤੋ ਰੇਟ ਦੀ ਗੱਲ ਕਰ ਲਈਏ, 34,000 ਤੋਂ ਲੈ ਕੇ ਤੇ 55,000 ਰੁਪਏ ਤੱਕ ਰੇਟ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਮੱਝਾਂ ਦਾ ਹੋਊਗਾ। ਦੁੱਧ ਦੀ ਜਿਹੜੀ ਕਪੈਸਿਟੀ ਹੋਊਗੀ ਦੋਸਤੋ, 4-5 ਲੀਟਰ ਤੋਂ ਲੈ ਕੇ ਤੇ 9-10 ਲੀਟਰ ਤੱਕ ਜਿਹੜਾ ਦੁੱਧ ਇਹਨਾਂ ਦਾ ਹੋਊਗਾ। ਪ੍ਰੋਪਰ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ। ਐਂਡ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਦੋਸਤੋ ਸਰਪ੍ਰਾਈਜ਼ ਦੇਣਾ ਵਾ, ਜਿਹੜਾ ਬਿਲਕੁਲ ਨਿੱਕੇ ਜਿਹੇ ਭਾਅ ਦੇ ਵਿੱਚ ਮੱਝ ਹੋਊਗੀ ਤੇ ਦੁੱਧ ਵੀ ਦੋਸਤੋ ਕੋਈ 6-7 ਕਿਲੋ ਹੋਊਗਾ ਮੌਕੇ ਦਾ। ਉਹ ਆਪਾਂ ਮੱਝ ਤੁਹਾਨੂੰ ਵੀਡੀਓ ਦੇ ਐਂਡ ਤੇ ਵਿਖਾਵਾਂਗੇ ਜੀ। ਐਂਡ ਤੱਕ ਵੀਡੀਓ ਜਰੂਰ ਦੇਖਿਓ। ਉਹ ਵੀਰ ਨਾਲ ਗੱਲਬਾਤ ਕਰੀਏ, ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਠੀਕ ਠਾਕ। ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
Thank you ਜੀ, thank you, ਧੰਨਵਾਦ ਜੀ।
ਤੇ ਆਸ ਕਰਦੇ ਹਾਂ ਕਿ ਸਾਰੇ ਤੰਦਰੁਸਤ ਹੋਣਗੇ, ਮਹਾਰਾਜ ਤੰਦਰੁਸਤ ਰੱਖੇ ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰੱਖੇ।
ਹਾਂਜੀ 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 ਹਾਂਜੀ, ਕਿਰਪਾ ਰੱਖੇ ਮਹਾਰਾਜ ਸਾਰਿਆਂ ਤੇ।
ਤੇ ਮਾਲ ਭਾਜੀ ਆਉਂਦਾ ਜਾਂਦਾ ਰਹਿੰਦਾ, ਚਲੋ ਭੈਣ ਭਰਾ ਵੀ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹੋ ਬੇਨਤੀ ਹੈ, ਵੀਡੀਓ ਦੇ ਸ਼ੁਰੂ ਦੇ ਵਿੱਚ ਵੀ ਆਪਾਂ ਇਹੋ ਬੇਨਤੀ ਕਰਾਂਗੇ ਵੀ ਜਿਹੜੀ ਵੀ ਮੱਝ ਚੰਗੀ ਲੱਗਦੀ ਆ ਵੀਡੀਓ ਦੇ ਵਿੱਚ ਪਰਿਵਾਰ ਦੇ ਵਿੱਚ ਬਹਿ ਗਏ ਤੇ ਤਸੱਲੀ ਕਰਕੇ ਆਪਦੀ, ਤੇ ਫਿਰ ਆਪਾਂ ਨੂੰ ਸਾਈ ਪਾਓ, ਤੇ ਘਰੇ ਆ ਕੇ ਵੀ ਆਪਦੀ ਤਸੱਲੀ ਕਰਕੇ ਕਰੋ।
ਹਾਂਜੀ, ਤਸੱਲੀ ਕਰੋ। ਠੀਕ ਹੈ, ਠੀਕ ਹੈ ਜੀ, ਹੱਕ ਬਣਦਾ ਹੈ ਨਾ।
ਹਾਂਜੀ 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 ਹਾਂਜੀ।
ਹਾਂ, ਅੱਛਾ ਵੀਰ, ਆਪਣਾ ਐਡਰੈਸ ਇੱਕ ਵਾਰੀ ਬੋਲ ਦਈਏ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ,
ਫੋਨ ਨੰਬਰ ਜੀ 6284441127, 6284441127।
ਅੱਛਾ ਅੱਜ ਆਪਾਂ ਇੱਕ ਆਫਰ ਰੱਖੀ ਹੈ ਜਿਹੜੀ ਮੈਂ ਦੱਸਤੀ ਹੈ ਪਹਿਲੋਂ ਆਪਾਂ, ਹੈ ਨਾ, ਉਹ ਆਪਾਂ ਲਾਸਟ ਵਿਖਾਵਾਂਗੇ ਵੀਡੀਓ ਵਿੱਚ, ਹੈ ਨਾ।
ਹਾਂਜੀ ਹਾਂਜੀ, ਲਾਸਟ ਤੇ ਜੀ, ਲਾਸਟ ਤੇ। ਬਾਕੀ ਆਪਾਂ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਆਪਣੇ ਤੋਂ ਜਿਹੜਾ ਅੱਜ ਰੇਟ ਆ 34 ਤੋਂ ਲੈ ਕੇ ਤੇ ਕੋਈ 55 60 ਦੇ ਵਿੱਚ ਵਿੱਚ ਹੋਊਗਾ।
ਠੀਕ ਹੈ ਜੀ। ਹਾਂਜੀ,
ਤੇ ਜੇ ਦੁੱਧ ਦੀ ਗੱਲ ਕਰੀਏ ਤੇ 4-5 ਲੀਟਰ ਤੋਂ ਲੈ ਕੇ ਤੇ 8 9 10 ਲੀਟਰ ਤੱਕ ਹੋਣਗੀਆਂ।
ਠੀਕ ਹੈ ਜੀ। 9-10, ਠੀਕ ਹੈ ਜੀ।
ਤੇ ਜੇ ਕਰੀਏ ਆਪਾਂ ਗੱਲ ਵੀ ਕਿਹੜੀ ਕਿਹੜੀ ਆਪਣੇ ਤੋਂ ਵੈਰਾਈਟੀ ਅੱਜ ਤੋਕੜ ਗੱਭਣ ਵੀ ਹੋਊਗੀ, ਬੱਚੇ ਵਾਲੀ ਵੀ ਆ, ਬੱਚੇ ਤੋਂ ਬਿਨਾਂ ਵੀ, ਮੋਹਰਾਂ ਦੀਆਂ ਝੋਟੀਆਂ ਵੀ ਆਈਆਂ, ਨੀਲੀ ਦੀ ਵੀ ਹੈਗੀ ਆ।
ਹਾਂਜੀ, ਠੀਕ ਹੈ, ਨੀਲੀ ਰਾਵੀ ਵੀ ਇੱਕ ਹੈਗੀ। ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਵੀਰ ਆਪਾਂ ਇਸ ਵੱਡੀ ਮੱਝ ਤੋਂ ਪਹਿਲਾਂ ਡਿਟੇਲ ਆਪਾਂ ਵੀਰਾਂ ਨੂੰ ਦੱਸ ਦਈਏ ਇਹਦੀ ਵੀ ਇਹ ਕਿੰਨਵਾਂ ਸੂਆ ਸੂਈ ਹੈ।
ਇਹ ਭਾਜੀ ਸੂਆ ਦੂਜਾ ਗਾਂ ਤੀਜੇ ਦੀ ਬਣੀ ਆ ਜੀ।
ਕਿੰਨਾ ਟਾਈਮ ਹੋ ਗਿਆ ਬਣੀ ਨੂੰ ਜੀ?
ਇਹ ਭਾਜੀ ਛੇਆਂ ਦੀ ਆਖਿਆ ਡਾਕਟਰ, 5.5 ਦੀ ਲਾਵੇ ਭੈਣ ਭਰਾ ਕੋਈ।
5.5 ਮਹੀਨੇ ਕਨਫਰਮ ਆਪਣੇ ਲਈ ਚੈੱਕ ਪਾਸ ਹੈ ਜੀ।
ਹਾਂਜੀ, ਕੰਫਰਮ ਜੀ, ਚੈੱਕ ਪਾਸ ਆ।
ਠੀਕ ਹੈ ਜੀ,
5.5 ਮਹੀਨਿਆਂ ਦੀ ਚੈੱਕ ਪਾਸ ਆ। ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਗਾਂ ਤੀਜੇ ਦੀ ਬਣੀ ਆ ਜੀ।
ਠੀਕ ਹੈ ਜੀ।
ਤੇ ਜਿਹੜਾ ਦੁੱਧ ਦਾ ਰਿਕਾਰਡ ਇਹਦਾ ਪਹਿਲੇ ਸੂਏ ਦਾ 10 ਲੀਟਰ ਦਾ ਜੇ ਤੇ ਦੂਜੇ ਸੂਏ ਦਾ ਜਿਹੜਾ ਜੇ 13-14 ਲੀਟਰ ਦਾ ਰਿਕਾਰਡ ਆ। ਵੱਡੀ ਮਹੀਂ ਜੇ ਬਾਕੀ।
13 14। ਹਾਂਜੀ ਹਾਂਜੀ ਹਾਂਜੀ।
ਹੁਣ ਇਹਦੇ ਥੱਲੇ ਹਾਜ਼ਰ ਦੁੱਧ ਆ ਜਿਹੜਾ 5 ਆ, ਕੋਈ 4 ਲਾ ਕੇ ਆਪਣੇ ਨਾਲ ਸੌਦਾ ਕਰ।
4 ਲਾ ਕੇ ਸੌਦਾ ਕਰ ਲਿਆ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਰੇਟ ਕੀ ਰਹੂਗਾ ਜੀ?
ਰੇਟ ਭਾਜੀ ਇਹਦਾ ਦੇ ਦਈਏ 65,000 ਦੀ।
ਦੇ ਦਿਓ, ਕੋਈ ਨਹੀਂ, ਵੱਡੀ ਮੱਝ ਹੈ, ਬਣਦਾ ਨਾ।
ਨਹੀਂ, ਆਪਾਂ ਨਹੀਂ ਜੀ 65 ਕਰਨਾ। ਇਹ ਆ ਵੀ ਬਾਕੀ ਭਾਵੇਂ ਕੋਈ ਭੈਣ ਭਰਾ ਇੱਥੇ ਆ ਕੇ, ਵੱਡੀ ਮੈਂਹ ਆ ਪੂਰੀ। ਚਲੋ ਜ਼ਿਆਦਾ ਨਹੀਂ ਆਪਾਂ ਆਂਦੇ ਆ, ਮੰਨ ਲਓ ਲੱਖ, ਇੱਕ 10, ਇੱਕ 20, ਡੇਢ ਆਮ ਹੋਇਆ, ਜ਼ਿਆਦਾ ਨਹੀਂ ਆਪਾਂ ਆਂਦੇ।
ਹਾਂਜੀ ਹਾਂਜੀ ਹਾਂਜੀ। ਹਾਂ, ਆਇਆ ਆਇਆ ਹਾਂਜੀ
ਚਲੋ ਮੈਂਹ ਜਿਹੜੀ ਆ ਇੱਕ 10 ਦੀ, 20 ਦੀ, ਸਵਾ ਦੀ ਵਿਕ ਸਕਦੀ ਜੇ ਕੋਈ ਮੰਨ ਲਓ ਸੇਵਾ ਕਰੂਗਾ, ਨਹੀਂ ਤੇ ਲੱਖ ਤੋਂ ਤੇ ਪਲੱਸ ਹੀ ਜਾਣੀ ਆ ਨਾ।
ਹਾਂਜੀ ਹਾਂਜੀ ਹਾਂਜੀ। ਜਾਣੀ ਜਾਣੀ, ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਨਾਲੇ
ਹੁਣ ਦਾ ਜਿਹੜਾ ਹਾਜ਼ਰ ਇਹਦਾ ਮੁੱਲ ਹੋਊਗਾ ਨਾ ਆਪਣਾ, ਤੁਹਾਨੂੰ ਪਤਾ ਛੋਟਾ ਜਿਹਾ ਭਾਅ ਹੁੰਦਾ, ਮੁੱਲ ਆਪਾਂ ਜੋ ਮਰਜ਼ੀ ਕਰੀਏ 55,000 ਤੇ ਦੀ ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ।
ਅੱਛਾ ਜੀ,
ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ 52,000 ਦੀ ਦੇਣੀ ਆਪਾਂ ਜੈਸ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 55,000 ਰੁਪਇਆ 100 ਕਿਲੋਮੀਟਰ ਤੱਕ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈਊਗਾ ਤੇ ਸਾਰਿਆਂ ਛੇਆਂ ਪਹੂਆਂ ਤਾਂ ਦੋਸਤੋ ਇਹੀ ਆਫਰ ਹੋਊਗੀ।
ਤੇ ਇੱਕ ਹੋਰ ਬੇਨਤੀ ਕਰ ਦਈਏ ਵੀ ਥਣ ਪੰਜ ਜੀ ਇਹਦੇ ਮੈਂ।
ਅੱਛਾ, ਥਣ ਪੰਜ ਹੈ ਜੀ, ਪੰਜੇ ਥਣ ਚੱਲਦੇ ਜੀ।
ਹਾਂਜੀ ਹਾਂਜੀ ਹਾਂ, ਪੰਜੇ ਥਣ ਚੱਲਦੇ ਆ ਜੀ, ਪੰਜਵਾਂ ਥਣ ਵੀ ਨਾਲ ਬਰਾਬਰ ਆ।
ਲਓ ਜੀ ਦੋਸਤੋ, ਵੇਖੋ ਜੀ, ਕਰੋ ਚੈੱਕ।
ਆਪਾਂ ਦੱਸਾਂ ਗੱਲ ਕੀ ਹੈ ਜੀ, ਕੈਮਰਾ ਮਾਰ ਕੇ ਦਿਖਾਓ ਜਿੱਦਾਂ ਮਰਜ਼ੀ।
ਲਓ ਦੋਸਤੋ, ਇੱਕ ਪਾਸੇ ਜੇ ਆ ਤਿੰਨ ਥਣ ਲੱਗੇ ਕਰਮਾਂ ਵਾਲੀ ਨੂੰ ਤੇ ਦੂਜੇ ਪਾਸੇ ਹੈਗੇ ਜੇ ਦੋ ਥਣ।
ਹਾਂਜੀ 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 ਹਾਂਜੀ। ਥਣ ਪੰਜ ਆ ਤੇ ਨੀਲੀ ਰਾਵੀ ਚ ਕ੍ਰਾਸ ਆ। ਹਾਂਜੀ ਹਾਂਜੀ
ਹਾਂਜੀ, ਆਹ ਲਓ, ਕਰ ਲਓ ਚੈੱਕ ਜੀ। ਦੋਸਤੋ, ਇਹ ਕੁਦਰਤ ਦੀ ਦੇਣ ਆ ਜੋ ਮਾਲਕ ਇਹਨਾਂ ਨੂੰ ਗਿਫਟ ਦਿੰਦਾ ਕਰਮਾਂ ਨੂੰ।
ਹਾਂਜੀ ਹਾਂਜੀ। ਦੁੱਧ ਦੁੱਧ ਚ ਵੀ ਨਾਲ ਬਰਾਬਰ ਹੀ ਆ ਜੀ।
ਅੱਛਾ, ਬਰਾਬਰ ਦੋ ਦੰਦਾਂ।
ਹਾਂਜੀ, ਬਰਾਬਰ ਹੀ ਆ ਜੀ, ਬਰਾਬਰ ਹੀ ਆ।
ਠੀਕ ਹੈ ਜੀ, ਕੱਢੀਏ ਜੀ ਬਾਹਰ ਨੂੰ।
ਹਾਂ, ਲਓ ਜੀ।
ਲਓ ਜੀ ਦੋਸਤੋ, ਸਭ ਤੋਂ ਵੱਡੀ ਗੱਲ ਇਹ ਆ ਵੀ 5.5 6 ਮਹੀਨੇ ਦੀ ਗੱਭਣ ਚੈੱਕ ਪਾਸ, 4 ਲੀਟਰ ਦੁੱਧ ਵੀ ਮੌਕੇ ਦਾ ਤਿਆਰ, 55,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਇਹਦੀ ਪਹੁੰਚ ਹੋਊਗੀ। ਲਓ ਕਰੋ ਚੈੱਕ ਜੀ। ਸਾਡੀ ਵੀਡੀਓ ਦੇ ਵਿੱਚ ਦੋਸਤੋ ਪੰਜਾਂ ਥਣਾਂ ਵਾਲੀ ਮੱਝ ਇਹ ਪਹਿਲੀ ਵੀਡੀਓ ਚ ਆਉਣੀ ਸਾਡੀ।
ਪੂਰੀ ਵੱਡੀ ਮੈਂਹ ਭਾਈ, ਇਹ ਨਹੀਂ ਵੀ ਛੋਟੀ ਆ।
ਲਓ ਜੀ, ਕਰੋ ਚੈੱਕ।
ਹਾਂਜੀ,
ਆ ਲਓ ਜੀ, ਦੇਖੋ ਦੋਸਤੋ, ਪੂਰਾ ਵੱਡਾ ਢਾਂਚਾ, ਪੂਰਾ ਕੱਦ ਕਾਠ, ਰਾਜੀ ਪੂਰੀ ਆ, ਕਰੋ ਚੈੱਕ ਜੀ। ਬਾਕੀ ਦੋਸਤੋ 6 ਮਹੀਨਾ ਲੱਗ ਗਿਆ ਇਹਨੂੰ ਕਰਮਾਂ ਵਾਲੀ ਨੂੰ। ਬਾਕੀ ਜੇ 3-4 ਮਹੀਨੇ ਦਾ ਟਾਈਮ ਹੈ ਜੇ ਸੂਣ ਚ ਪਿਆ, ਤੇ ਜਿਹੜੇ ਕੁ ਮਹੀਨੇ ਜਾ ਕੇ ਸੂਣੀ ਆ ਉਸ ਕੁ ਮਹੀਨੇ ਤੁਹਾਨੂੰ ਪਤਾ ਵਾ ਵੀ ਮੌਸਮ ਚਲੋ ਚੰਗੇ ਆ ਜਾਂਦੇ ਗੜੀ।
ਚੰਗੇ ਆ ਜੀ। ਬਾਕੀ ਚਲੋ ਇਹ ਆ ਵੀ ਜੇ ਕੋਈ ਸੇਵਾ ਕਰੂ, ਜੇ ਕਿਸੇ ਨੇ ਵੇਚਣੀ ਵੀ ਹੋਈ ਨਾ ਤਿਆਰ ਕਰਕੇ, ਤੇ ਲੱਖ ਤੋਂ ਪਲੱਸ ਹੀ ਜਾਣੀ।
ਹਾਂਜੀ ਹਾਂਜੀ। ਬਾਕੀ ਉਹਦੇ ਵੀਰ ਅਗਲੇ ਦੀ ਸੇਵਾ ਤੇ ਡਿਪੈਂਡ ਗੱਲ ਹੈ ਨਾ ਜੀ।
ਹਾਂਜੀ ਹਾਂਜੀ, ਸੇਵਾ ਚਲੋ ਇਹ ਨਹੀਂ ਜਿਆਦੀ ਰੁੱਖੀ ਨਹੀਂ ਆ ਮੈਂਹ, ਸਹੀ ਆ, ਵਧੀਆ ਚੱਲਦੀ ਆ।
ਠੀਕ ਹੈ ਜੀ। ਹਾਂ, ਠੀਕ ਹੈ ਜੀ। ਹਾਜ਼ਰ ਮੁੱਲ ਇਹਦਾ ਦੋਸਤੋ ਅੱਜ ਦਾ 55,000 ਰੁਪਈਆ ਜੀ।
ਹਜੇ ਤੇ ਸਵੇਰ ਦੀ ਬਾਕੀ ਮੈਂ ਇਹ ਥੋੜਾ ਆ ਗਿਆ, ਆਪਾਂ ਨੂੰ ਹਰ ਵੀਡੀਓ 'ਚ ਆਪਾਂ ਬੇਨਤੀ ਕਰਦੇ ਆ, ਆਪਣਾ ਚਾਰ ਚੂਰਿਆ ਤੇ ਡੰਗਰ ਆ ਕੇ ਖਾਂਦੇ ਨਹੀਂ।
ਹਾਂਜੀ, ਠੀਕ ਹੈ। ਲਓ ਦੋਸਤੋ, ਬਹਿਣੀ ਵਾਲੇ ਪਾਸੇ ਦੋ ਥਣ ਤੇ ਉਲਟ ਬਹਿਣੀ ਵਾਲੇ ਪਾਸੇ ਤਿੰਨ ਥਣ ਜਿਹੜੇ ਦੋਸਤੋ ਲੱਗੇ ਜਿਹਨੂੰ ਕਰਮਾਂ ਵਾਲੀ ਨੂੰ।
ਇੱਕ ਆਪਣਾ ਮਾਲ ਘਰ ਚੋਂ ਆਇਆ ਹੁੰਦਾ, ਥੋੜਾ ਡੰਗਰ ਘਰ ਦਾ ਵੀ ਕਰਦਾ।
ਇਹਦੇ ਨਾਲ ਜਿਹੜੀ ਬੱਧੀ ਆ ਵੀਰ ਨੀਲੀ ਰਾਵੀ ਮੱਝ ਆ, ਕਰੋ ਚੈੱਕ ਜੀ ਦੋਸਤੋ।
ਇਹ ਭਾਜੀ ਪਹਿਲਣ ਝੋਟੀ ਜੇ ਪਲੂਣ।
ਅੱਛਾ ਜੀ।
ਆਹ ਵੇਖੋ।
ਲਓ ਜੀ ਦੋਸਤੋ, ਕਰ ਲਓ ਚੈੱਕ ਜੀ ਬਰੀਡ ਦੋਸਤੋ, ਕਰ ਲਓ ਚੈੱਕ।
ਆਹ ਵੇਖੋ ਜੀ,
ਨੀਲੀ ਰਾਵੀ ਖੀਰੀ ਝੋਟੀ ਹੈ ਜੀ ਦੋਸਤੋ। ਲਓ ਜੀ, ਕਰੋ ਚੈੱਕ।
ਹਾਂਜੀ, ਖੀਰੀ ਖੀਰੀ ਹੈ ਜੀ।
ਆ ਲਓ ਜੀ, ਦੁੱਧ ਆਏ ਦੰਦਾਂ ਦੇ ਵਿੱਚ ਦੋਸਤੋ ਇਹ।
ਹਾਂਜੀ, ਤੇ ਬਾਕੀ ਨਾ ਸੀਲ ਸਲਾਗ ਵੀ ਬਹੁਤ ਜ਼ਿਆਦੀ ਹੈ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ ਇਹਨੂੰ ਕੋਈ 2 ਤੋਂ 2.5 ਮਹੀਨੇ ਹੋਏ ਹੋਣਗੇ।
ਅੱਛਾ ਜੀ।
ਉਹ ਭੈਣ ਭਰਾਵਾਂ ਦੇ ਗਾੜੀ ਆ ਬਾਕੀ ਸਾਰਾ।
ਅੱਛਾ, ਆਹ ਬੱਚਾ ਦਾ ਇਹ ਬੱਚਾ ਕੀ ਕੱਟਾ?
ਹਾਂਜੀ ਹਾਂਜੀ, ਕਟਾ ਜੀ, ਕਟਾ।
ਲਓ ਦੋਸਤੋ, ਆ ਜੇ ਇਹਦੇ ਮਗਰ ਕੱਟਾ, ਅੰਦਾਜ਼ਾ ਲਾ ਲਿਓ 2-2.5 ਮਹੀਨੇ ਦਾ ਟਾਈਮ ਵੀਰਾਂ ਦਾ ਸੂਈ ਨੂੰ। ਅੱਛਾ ਵੀਰ ਨੂੰ ਟੀਕਾ ਲੱਗਾ ਕਰੀ?
ਹਾਂਜੀ, ਇਹ ਭਾਜੀ ਨਹੀਂ ਹਜੇ ਬਣੀ ਨਹੀਂ, ਝੂਠ ਨਹੀਂ ਮਾਰਨਾ, ਬਣ ਸਕਦੀ ਚਲੋ ਗਾਂ ਥੋੜਾ ਵੀ ਕਈ 3 ਕੁ ਮਹੀਨਿਆਂ ਬਾਅਦ ਕਈ ਡੰਗਰ ਬਣ ਪੈਂਦੇ, ਕਈ ਟਾਈਮਾਂ ਬਾਅਦ।
ਅਜੇ ਨਹੀਂ ਬਣੀ ਹੈ ਨਾ? ਠੀਕ ਹੈ ਜੀ। ਹਾਂਜੀ, ਕਿੰਨਾ ਦੁੱਧ ਹੁਣ ਜਿਹੜਾ ਮੌਕੇ ਤੇ ਆਪਾਂ ਦੁੱਧ ਕਿੰਨਾ ਤਿਆਰ ਜੀ?
ਤੇ ਦੁੱਧ ਭਾਜੀ ਹੁਣ ਜਿਹੜਾ ਹਾਜ਼ਰ ਹੈ ਨਾ 7 ਲੀਟਰ ਹੈ ਮੌਕੇ ਦਾ।
ਮੌਕੇ ਤੋਂ 7 ਲੀਟਰ ਚਵਾਉਣ ਡਈ ਹੈ ਨਾ?
ਹਾਂਜੀ, ਨੀਲੀ ਰਾਵੀ ਚ ਪਿਓਰ ਜੀ ਸਾਰੀ।
ਆ ਲਓ, ਕਰੋ ਚੈੱਕ ਜੀ।
ਇਹ ਤਾਂ ਭਾਜੀ ਹੀਰਾ ਹੀ ਆ, ਜੇ ਕੋਈ ਤਾਂ ਭੈਣ ਭਰਾ ਕੋਈ ਉਮਰ ਵੀ ਛੋਟੀ ਆ।
ਹਾਂਜੀ, ਥੋੜੀ ਜਿਹੀ ਸਾਂਭ ਕਿਸੇ ਵੀਰ ਨੇ ਘੱਟ ਕੀਤੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਚਲੋ ਉਹ ਨਹੀਂ ਗੱਲ, ਜਿੱਦਾਂ ਦੀ ਮਹੀਂ ਆਪਾਂ ਉਦਾਂ ਦਾ ਤੁਹਾਨੂੰ ਪਤਾ ਭਾਅ ਕਰਦੇ ਹੁੰਦੇ ਆ, ਆਪਣੇ ਭਾਅ ਨਹੀਂ ਜ਼ਿਆਦੇ ਉੱਚੇ ਹੁੰਦੇ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਭਾਜੀ ਇਹਦਾ ਅੱਜ ਦਾ 60,000 ਤੇ ਪਹੁੰਚ ਕਰਾਂਗੇ।
ਨਹੀਂ, ਧੱਕਾ ਹੋਣਾ, ਧੱਕਾ ਹੋਣਾ ਜੀ।
ਹਾਂਜੀ, ਨਹੀਂ ਨੀਲੀ ਰਾਵੀ ਦੇ ਉਹ ਹੀ 2-4 ਹਜ਼ਾਰ ਮਹਿੰਗੀ ਲੈ ਲੈਂਦੇ ਆ।
ਮੈਂ ਤੁਹਾਡੀ ਗੱਲ ਮੰਨਦਾ, ਪਰ ਥੋੜੀ ਜਿਹੀ ਮੱਝ ਚਲੋ ਦਰਮਿਆਨੇ ਕੱਦ ਜੇ ਥੋੜੀ ਲੱਸੀ ਹੈ।
ਇੱਕ ਏਰੀ ਲਾ ਦੇ 50,000 ਦੇ ਵਿੱਚ ਪਹੁੰਚ ਕਰਨੀ ਜੇ 100 ਕਿਲੋਮੀਟਰ ਤੱਕ, ਤੇ 50,000 ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ, ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ 47 ਦੀ ਲੈ ਜਾਵੇ।
ਇੱਕ ਘੇਰ ਲਾ ਕੇ ਪੂਰਾ 10 ਵੇਲੋ ਡਾਤਾ ਜੀ। ਲਓ ਜੀ ਦੋਸਤੋ, ਲੱਗੀ ਜੀ ਆਫਰ 50,000 ਰੁਪਇਆ, 100 ਕਿਲੋਮੀਟਰ ਤੱਕ ਦੀ ਪਹੁੰਚ ਤੇ 7 ਲੀਟਰ ਦੁੱਧ ਦੋਸਤੋ।
ਹਾਂਜੀ,
ਕਰਮਾਂ ਵਾਲੀ ਵੇਖੋ ਮੱਝ ਖੀਰੀ ਹੈ ਜੀ ਦੋਸਤੋ, ਦੁੱਧ ਵਾਲੇ ਦੰਦਾਂ ਦੇ ਵਿੱਚ।
ਮੈਂ ਨਾ ਜੀ ਬਹੁਤੀ ਗੱਲ ਨਾ, ਇਹਦੀ ਪਲੂਣ ਜਿਹੜੀ ਪਹਿਲਣ ਕੱਟੀ ਨਾ ਗਈ, ਇਹਦੀ ਮੰਨ ਲਓ ਸੀਲ ਸਲੱਗ ਨਹੀਂ ਹੁੰਦੀ, ਬਹੁਤੀ ਜ਼ਿਆਦਾ ਸੀਲ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਕਰ ਲਓ ਚੈੱਕ, ਪਿਓਰ ਨੀਲੀ ਰਾਵੀ ਬਰੀਡ ਵੀ ਚੰਗੀ ਮਿਲਣੀ ਤੁਹਾਨੂੰ 47,000 ਰੁਪਏ ਦੇ ਵਿੱਚ। 50,000 ਚ ਪਹੁੰਚ ਹੋਊਗੀ ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਤਾਂ ਫਿਰ 47,000 ਰੁਪਇਆ ਹੋਊਗਾ ਜੀ ਮੌਕੇ ਦਾ।
ਇੱਧਰ ਦੇਖੋ ਜੀ, ਮੈਂ ਕਿਹੜਾ ਵੀ ਇਹਨੂੰ ਘਰੇ ਪਾਲਿਆ।
ਲਓ ਜੀ ਦੋਸਤੋ, ਕਰ ਲਓ ਚੈੱਕ।
ਆ ਵੇਖੋ,
ਆ ਲਓ ਜੀ, ਮੈਂ ਇੱਕ ਨਾ ਫੇਰ ਤੁਹਾਨੂੰ ਦੋਸਤੋ ਦੰਦ ਵਿਖਾ ਦੇਣਾ।
ਵੇਖੋ, ਮੈਂ ਨਾ ਆ ਵੇਖੋ, ਭਾਵੇਂ ਜੋ ਮਰਜ਼ੀ ਮੂੰਹ।
ਲਓ ਜੀ, ਪੂਰੇ ਦਾ ਪੂਰਾ ਹੱਥ ਵੇਖ ਲਓ ਵਿੱਚ ਮੂੰਹ ਦੇ ਦੇਤਾ ਵੀਰ ਨੇ।
ਹਾਂਜੀ, ਲਓ।
ਕਰੋ ਚੈੱਕ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹ ਦੋਸਤੋ ਜਿਹੜੀ ਬਰੀਡ ਹੈ ਨੀਲੀ ਰਾਵੀ, ਇਹ ਬਹੁਤ ਵਧੀਆ ਹੁੰਦੀ ਹੈ ਜੀ। ਆ ਕਰੋ ਚੈੱਕ।
ਚੀਜ਼ਾਂ ਤੇ ਭਾਜੀ ਇਹੋ ਜਿਹੀਆਂ ਘਰੇ ਰੱਖਣ ਨੂੰ ਜੀ ਕਰਦਾ, ਪਰ ਹੁਣ ਘਰੇ ਕਿੰਨੀਆਂ ਕੁ ਰੱਖ ਲਈਏ ਆਪਾਂ, ਕਿ ਨਹੀਂ?
ਹਾਂਜੀ, ਇਹ ਤੇ ਗੱਲ ਹੈਗੀ। ਠੀਕ ਹੈ।
ਇਹ ਤੇ ਕੱਟੀ ਬਹੁਤ ਚੀਜ਼ ਵਧੀਆ ਜੀ।
ਲਓ ਜੀ ਦੋਸਤੋ, ਕਰੋ ਚੈੱਕ ਜੀ।
ਅਜੇ ਬਾਕੀ ਉਮਰ ਦੇ ਹਿਸਾਬ ਨਾਲ ਕੱਦ ਬੁੱਤ ਵੀ ਹੋਊਗਾ,
ਹਾਂਜੀ ਹਾਂ, ਨਹੀਂ ਅਜੇ ਚਲੋ ਪਲੂਣ ਝੋਟੀ ਆ, ਜੇ ਕੱਦ ਕਰੂਗੀ ਹੈ ਨਾ, ਜਦੋਂ ਦੂਜੇ ਸੂਏ ਤੱਕ ਕੱਦ ਵਧੀਆ ਕਰ ਲੂਗੀ।
ਭਰ ਵੀ ਜਾਣਾ ਜੀ ਇਹਨੇ। ਹਾਂਜੀ ਹਾਂਜੀ ਹਾਂਜੀ, ਆ ਛੋਟੀ ਉਮਰ ਚ ਬਣ ਗਈ ਕਿਤੇ।
ਹਾਂਜੀ,
ਹਾਂਜੀ, ਬਾਕੀ ਮਜਬੂਰੀ ਹੁੰਦੀ ਜੀ, ਇਹੋ ਜਿਹੀਆਂ ਚੀਜ਼ਾਂ ਵੇਚੀਆਂ ਤੇ ਨਹੀਂ ਜਾਂਦੀਆਂ, ਮਜਬੂਰੀ ਨੂੰ ਵੇਚਦਾ ਅਗਲਾ।
ਲਓ ਜੀ ਦੋਸਤੋ, ਕਰ ਲਓ ਚੈੱਕ। ਹਾਂਜੀ ਹਾਂਜੀ ਹਾਂਜੀ, ਮੈਂ ਦੋਸਤੋ ਫੇਰ ਇੱਕ ਨਾ ਬੇਨਤੀ ਕਰਦਾ ਕਿ ਵੀਡੀਓ ਦੇ ਐਂਡ ਵਿੱਚ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਵਾ।
ਹਾਂਜੀ,
ਐਂਡ ਤੱਕ ਵੀਡੀਓ ਦੋਸਤੋ ਜਰੂਰ ਦੇਖਿਓ, ਥੋੜੀ ਜਿਹੀ ਵੀਡੀਓ ਲੰਮੀ ਜਰੂਰ ਹੋਊਗੀ। ਆਓ ਵੀਰ ਇੱਧਰ ਗਾੜੀ।
ਦੱਸੋ ਜੀ ਇਹਦੇ ਬਾਰੇ।
ਇਹ ਵੀ ਭਾਜੀ ਪਹਿਲਾ ਸੂਆ ਸੂਈ ਝੋਟੀ ਹੈਗੀ, ਜਵਾਨ ਆ।
ਅੱਛਾ ਜੀ। ਠੀਕ ਹੈ ਜੀ।
ਤੇ ਦੁੱਧ ਦੀ ਗੱਲ ਕਰੀਏ ਤੇ 7 ਲੀਟਰ ਹੈ ਇਹਦੇ ਥੱਲੇ।
ਪੱਕਾ ਤਿਆਰ ਹੈ ਜੀ ਹੁਣ?
ਹਾਂਜੀ, ਪੱਕਾ। ਤੇ ਸੂਈ ਨੂੰ ਇਹਨੂੰ ਜਿਹੜੇ ਕੋਈ 3.5 ਮਹੀਨੇ ਹੋਏ ਜੇ ਤੇ ਬਣੀ ਸੌਰੀ ਨੂੰ 20-25 ਦਿਨ ਹੋਏ ਆ।
20 ਤੋਂ 25 ਦਿਨ ਦਾ ਟਾਈਮ ਇਹਨੂੰ ਜਿਹੜਾ ਟੀਕਾ ਲੱਗੇ ਨੂੰ ਹੋ ਗਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, 7 ਲੀਟਰ ਦੁੱਧ ਤਿਆਰ ਹੈ ਜੀ।
7 ਲੀਟਰ ਜੀ, ਆਪਣੇ ਘਰੇ ਕੋਈ ਚੋ ਕੇ ਖੜੇ ਭਾਵੇਂ ਦੋ ਡੰਗ।
ਠੀਕ ਹੈ ਜੀ। ਲਓ ਦੋਸਤੋ, ਚੈੱਕ ਕਰ ਲਓ, ਕੀ ਮੁੱਲ ਕਰਨਾ ਵੀ ਇਹਦਾ?
ਹਾਂਜੀ ਹਾਂਜੀ। ਮੁੱਲ ਭਾਜੀ ਕਰ ਦਈਏ 65 ਚ ਪਹੁੰਚ ਦੀ।
ਜਿੰਨਾ ਮਰਜ਼ੀ ਕਰ ਲਓ, ਅੱਜ ਖੁੱਲੀਆਂ ਛੋਟਾਂ ਦਾ, ਅੱਜ ਖੁੱਲੀਆਂ ਛੋਟਾਂ, ਜਿੰਨੇ ਮਰਜ਼ੀ ਕਰ ਲਓ।
ਹਾਂਜੀ, ਨਹੀਂ ਆਪਾਂ ਕਰਨਾ ਹੀ ਨਹੀਂ ਜ਼ਿਆਦਾ। ਆਪਾਂ ਇਹ ਆ ਵੀ ਵੀਡੀਓ ਪਈ ਤੇ ਮਾਲ ਵੇਚ ਕੇ 10 11 ਵਜੇ ਤੀਕਰ, 10 ਵਜੇ ਤੀਕਰ ਤੇ ਮੁੜ ਕੇ ਫੋਨ ਬੰਦ ਕਰ ਦੇਣਾ ਆਪਾਂ ਮੁੜ ਕੇ, ਕਿਉਂ ਵੀ ਭੈਣ ਭਰਾ ਸਤਾਉਂਦੇ ਬੜੇ ਆ। ਹੁਣ ਇਹ 6 ਆ ਤੇ ਦਿੱਤੀਆਂ ਤੇ 6 ਜਣਿਆਂ ਨੂੰ ਜਾਣੀਆਂ ਜੀ।
ਠੀਕ ਹੈ ਜੀ। ਚਲੋ ਜੇ ਪਤਾ ਗੱਲ ਕੀ ਆ, ਭੈਣ ਭਰਾਵਾਂ ਦਾ ਚਲੋ ਕੰਮ ਆ, ਜੇ ਆਪਣੇ ਕੋਲ ਚੀਜ਼ ਹੈ ਤੇ ਭੈਣ ਭਰਾਵਾਂ ਨੇ ਫੋਨ ਤੇ ਕਰਨੀ ਕਰਨੇ ਹਨਾ।
ਨਹੀਂ ਨਹੀਂ, ਇਹ ਹੁਣ 6 ਆ ਤੇ 6 ਜਣਿਆਂ ਨੂੰ ਦਿੱਤੀਆਂ ਜਾਣੀਆਂ ਜੀ।
ਹਾਂ ਹਾਂ,
ਆਪਾਂ ਤੇ ਇੱਕ ਘਰ ਨੂੰ ਦੋ ਮਹੀਆਂ ਵੀ ਨਹੀਂ ਦਿੰਦੇ। ਮੈਂ ਕਿਹਾ ਫੇਰ ਲੈ ਜੀ ਭਰਾ ਅਗਲੀ ਨਹੀਂ, ਇੱਕ ਜਣੇ ਨੂੰ ਇੱਕ ਤੇ ਆਵੇ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਭਾਜੀ 55,000 ਦੇ ਵਿੱਚ ਇਹਦੀ ਆਪਾਂ ਪਹੁੰਚ ਕਰਨੀ ਆ, ਤੇ ਜੇ ਕੋਈ ਗੱਡੀ ਆਪਦੀ ਲੈਵੇ ਤੇ 52,000 ਦੀ ਜੱਸ।
ਕਰੋ ਜੀ ਮੁੱਲ ਦਾ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਪਹਿਲਾ ਸੂਆ ਸੂਈ, ਦੂਜੇ ਆ ਤੇ ਇੱਕ ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ ਟੀਕਾ ਲੱਗੇ ਨੂੰ। 7 ਲੀਟਰ ਦੁੱਧ, 55,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਦੀ। ਚੈੱਕ ਕਰ ਲਿਓ, ਤੋੜ ਕੇ ਵਿਖਾ ਦਿੰਦਾ।
ਪੂਰੀ ਵੱਡੀ ਝੋਟੀ ਜੀ।
ਲਓ ਜੀ ਦੋਸਤੋ, ਚੈੱਕ ਕਰ ਲਓ, ਪੂਰਾ ਕੱਦ ਕਾਠ, ਪੂਰੀ ਰਾਜੀ ਜੰਮੀ ਵਾਲੀ ਪੂਰੀ, ਚੈੱਕ ਕਰੋ।
ਵੀਰਾਂ ਦੀ ਡਿਮਾਂਡ ਹੀ ਵੀ ਝੋਟੀਆਂ ਨਿੱਕੇ ਸਿੰਗ ਦੀਆਂ ਚਾਹੀਦੀਆਂ ਵੱਡੀਆਂ।
ਹਾਂਜੀ ਹਾਂਜੀ। ਲਓ ਜੀ ਦੋਸਤੋ, ਹਰ ਇੱਕ ਵੈਰਾਈਟੀ ਮਿਲੂਗੀ ਤੁਹਾਨੂੰ ਇਸ ਸ਼ਾਹ ਫਾਰਮ ਤੋਂ ਵੀ।
ਹਾਂਜੀ। ਜਿਹੜੇ ਬੰਦੇ ਬਣਾਉਣ ਵਾਲੇ ਆ, ਜੇ ਕਿਸੇ ਨੇ ਝੋਟੀ ਤਿਆਰ ਕਰ ਲਈ ਤੇ 1.25 ਲੱਖ ਦੀ ਝੋਟੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ ਜੀ।
ਪੂਰੀ ਵੱਡੀ ਝੋਟੀ ਭਾਜੀ,
ਅੱਜ ਦੋਸਤੋ ਵੈਰਾਈਟੀਆਂ ਸਾਰੀਆਂ ਤੁਹਾਨੂੰ ਇਸ ਫਾਰਮ ਤੋਂ ਮਿਲਣੀਆਂ ਜੀ।
ਸਾਰੀਆਂ ਜੀ ਸਾਰੀਆਂ।
ਆਹ ਲਓ ਜੀ, ਬਿਲਕੁਲ ਰਿੰਗ ਸਿੰਗ। ਵੀਡੀਓ ਦੋਸਤੋ ਲੰਮੀ ਥੋੜੀ ਜਿਹੀ ਜ਼ਰੂਰ ਹੋ ਜਾਂਦੀ, ਕਿਉਂਕਿ 6 ਨਾ ਆ ਗਿਆ ਤਾਂ ਤੁਹਾਨੂੰ ਪਤਾ ਡਿਟੇਲ ਪੁੱਛਣੀ, ਤੋੜ ਕੇ ਵਿਖਾਉਣੀ, ਹਰ ਇੱਕ ਚੀਜ਼ ਪੁੱਛਣੀ ਪੈਂਦੀ ਹੈ। ਲਓ ਜੀ, ਕਰੋ ਚੈੱਕ ਜੀ ਅਡਰ ਕੁਆਲਿਟੀ, ਚਾਰੇ ਥਣ ਗੈਪ 'ਚ ਲੱਗੇ ਨਿਖੜਵੇਂ, ਕੋਈ ਫੋਟ ਛਾਂਗਣੀ ਨਾਲ। ਆ ਜਾਓ ਜੀ ਅੱਗੇ, ਦੱਸੋ ਜੀ ਇਹਦੇ ਬਾਰੇ।
ਭਾਜੀ ਸੂਆ ਦੂਜਾ,
ਹਾਂਜੀ
ਦੁੱਧ 8 ਲੀਟਰ ਜੀ।
ਹਾਂਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਸੂਈ ਨੂੰ ਇਹਨੂੰ ਹੋਏ ਜੇ 3 ਮਹੀਨੇ, ਤੇ ਬਣੀ ਸੌਰੀ ਨੂੰ ਹੋਇਆ ਜੇ 1 ਮਹੀਨਾ ਤੇ 10 ਦਿਨ।
3 ਮਹੀਨੇ ਦਾ ਟਾਈਮ ਹੋ ਗਿਆ ਹਨਾ। ਇੱਕ ਮਹੀਨਾ ਯਾਨੀ ਕਿ 40 ਦਿਨ ਦਾ ਟਾਈਮ ਟੀਕਾ ਲੱਗੇ ਨੂੰ ਹੋ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਭਾਜੀ ਇਹ ਤੇ ਜਿੱਦਾਂ ਵੇਖ ਲਓ ਵੀ ਮਹੀਂ ਦੁੱਧ ਵਾਲੀ ਆ ਤੇ ਥੋੜਾ ਜਿਹਾ ਬੰਦਿਆਂ ਦੇ ਨਾ ਪੱਠੇ ਪੁੱਠੇ ਤੁਹਾਨੂੰ ਪਤਾ ਕਮਤੀ ਤੇ ਤਾਂ ਕਰਕੇ ਥੋੜੀ ਜਿਹੀ ਦੁੱਧ ਟੁੱਟ ਗਈ।
ਲੋਹੀ ਮੱਝ, ਲੋਹੀ ਹੈ ਨਾ ਜਿਹਨੂੰ ਆਖਦੇ। ਲਓ ਜੀ, ਕਰੋ ਚੈੱਕ।
ਦੁੱਧ ਆਂਦੇ ਮੈਂ ਥੱਲੇ 10 ਤੋਂ ਬਾਹਰ
ਹਾਂਜੀ, ਬਾਕੀ ਇੱਕ ਮਿੰਟ ਵਰਿਆਮ ਜੀ, ਇੱਕ ਚੀਜ਼ ਆਪਾਂ ਵਿਖਾਉਣੀ ਆ। ਲਓ ਜੀ, ਦੀ ਸਭ ਤੋਂ ਪਹਿਲਾਂ ਮਿਲਕ ਦਾ ਚੈੱਕ ਕਰਦੇ ਹਾਂ ਜੀ।
ਮਿਲਕ ਵੈਨ ਵੜੀ। ਹਾਂਜੀ ਹਾਂ।
ਦੇਖੋ ਜੀ ਦੋਸਤੋ, ਪੈਪ ਹੀ ਲੱਗਾ ਜੀ ਪੂਰਾ ਹੈ।
ਹਜੇ ਮਾਲ ਭਾਜੀ ਸਾਰੇ ਸਵੇਰੇ ਮਾਲ ਚੋ ਕੇ ਲੇਟ ਰੂਟ ਲਿਆਂਦਾ ਵਾ, ਤੇ ਤਾਂ ਵੀ ਚਲੋ ਆਪਣੇ ਆਪ ਬਣ ਗਿਆ ਜੀ।
ਠੀਕ ਹੈ ਜੀ।
ਤੁਹਾਨੂੰ ਪਤਾ ਵੀ ਡੰਗਰ ਦਾ ਪਤਾ ਲੱਗ ਹੀ ਜਾਂਦਾ। ਚਲੋ
ਹਾਂਜੀ ਹਾਂਜੀ ਹਾਂਜੀ।
ਦੱਸੋ ਮੁੱਲ ਦਾ।
ਮੁੱਲ ਭਾਜੀ ਇਹਦਾ ਆਪਾਂ ਜਾਇਜ਼ ਕਰਨਾ ਇੱਕ ਹੀ, ਕਰਾਉਣ ਨੂੰ ਭਾਵੇਂ ਕੋਈ 60 ਕਰਾ ਲੇ, 65 ਕਰਾ ਲੇ।
ਜੈ ਜੈ ਕਰਨਗੇ।
ਇਹਦਾ ਜੈਸ ਨੋ ਜੀ, ਇਹਦੀ 56,000 ਦੇ ਵਿੱਚ ਆਪਾਂ ਪਹੁੰਚ ਕਰਨੀ 100 ਕਿਲੋਮੀਟਰ ਤੱਕ।
55 ਹੀ ਕਰੀਏ।
ਤੇ ਚਲੋ ਕੋਈ ਨਹੀਂ, 55 ਦੀ ਕਰ ਦਿੰਦੇ ਆ ਜੀ, 55 ਦੀ ਕਰ ਦਿੰਦੇ ਇਹਦੀ ਪਹੁੰਚ।
ਹਾਂਜੀ,
ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ 52,000।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 8 ਲੀਟਰ ਦੁੱਧ ਤਿਆਰ, 40 ਦਿਨ ਦਾ ਟਾਈਮ ਟੀਕਾ ਲੱਗੇ ਨੂੰ ਹੋ ਗਿਆ।
ਹਾਂਜੀ
ਸੂਆ ਦੂਜਾ ਸੂਈ ਵੀਰ? ਦੂਜਾ ਸੂਆ, ਤੀਜੇ ਹੱਥੇ ਟੀਕਾ ਲੱਗਾ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੀਜੇ ਸੂਏ ਹੱਥੇ ਦੋਸਤੋ ਟੀਕਾ ਲੱਗੇ ਨੂੰ ਕੋਈ 40 ਕੁ ਦਿਨ ਦਾ ਟਾਈਮ ਹੋ ਗਿਆ, ਕਨਫਰਮ ਕੋਈ ਨਹੀਂ ਜੇ। ਰੇਟ ਦੋਸਤੋ ਇਹਦਾ ਵੀ 55,000 ਰੁਪਇਆ, 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ। ਲਓ ਜੀ, ਕਰ ਲਓ ਚੈੱਕ ਕੱਦ ਕਾਠ ਦਾ, ਮੈਂ ਦਾ ਅਡਰ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣੀ ਹੈ ਜੀ।
ਅੱਜ ਭਾਜੀ 3 ਦਿਨ ਹੋ ਗਏ ਬੰਦੇ ਇੱਕ ਨੂੰ ਆਪਣੀ ਵੀਡੀਓ ਉਡੀਕਦੇ ਨੂੰ, ਗੁਰਦਾਸਪੁਰ ਦਾ ਗਾਹਕ ਆਪਣਾ।
ਠੀਕ ਹੈ ਜੀ। ਅੱਛਾ ਜੀ,
ਅੱਗੇ ਉਹਨਾਂ ਮਈਆਂ ਸ਼ਾਇਦ ਖੜੀਆਂ ਹੋਣ ਤੇ ਉਹਨਾਂ ਦੇ ਬੱਚੇ ਦੀ ਜਿੱਦ ਆ ਵੀ ਨੀਲੀ ਦੀ ਮਹਿ ਲੈਣੀ ਆ। ਆ ਬੰਦੇ ਦਾ ਹੁਣੇ ਫੋਨ ਆਉਂਦਿਆ ਤੇ ਮੈਂ ਇਹਨਾਂ ਨੂੰ ਆਖਿਆ ਵੀ ਜਦੋਂ ਵੀਡੀਓ ਅਪਲੋਡ ਹੋ ਗਈ ਤੇ ਉਦੋਂ ਹੀ ਤੁਹਾਨੂੰ ਮੈਂ ਦੱਸ ਦੂੰਗਾ, ਫੋਨ ਲਾ ਲਿਓ ਤੇ ਕੋਈ ਨਹੀਂ ਤੁਸੀਂ ਵੇਖ ਲਿਓ।
ਠੀਕ ਹੈ,
ਮੈਂ ਹੁਣੇ ਹੀ ਆਏ ਜੀ ਅਜੇ ਤੁਹਾਡੇ ਗਾੜੀ ਗਾੜੀ, ਤੇ ਵੀਡੀਓ ਪਾਉਣ ਦਾ ਟਾਈਮ ਨਹੀਂ ਜੀ ਹੁੰਦਾ ਇਦਾਂ ਕੱਲੇ ਕੱਲੇ ਨਹੀਂ ਹੁੰਦਾ।
ਠੀਕ ਹੈ, ਠੀਕ ਠੀਕ। ਬਰੀਡ ਜਿਹੜੀ ਨੀਲੀ ਰਾਵੀ ਹੈ ਨਾ ਵੀਰ, ਇਹ ਮਤਲਬ ਦੁੱਧ ਲੰਮਾ ਸਮਾਂ ਚਵਾ ਦਿੰਦੀ ਹੈ ਨਾ।
ਤੇ ਹਾਂਜੀ, ਇਹ ਭਾਜੀ ਇਹ ਵੀ ਨੀਲੀ ਰਾਵੀ ਚ ਕ੍ਰਾਸ ਆ। ਹਾਂਜੀ ਹਾਂਜੀ।
ਹਾਂਜੀ, ਲਓ ਜੀ, ਕਰੋ ਚੈੱਕ।
ਤੇ ਬਾਕੀ ਭੈਣ ਭਰਾ ਸਿਆਣੇ ਆ ਜੀ ਸਾਰੇ, ਅਡਰ ਕੁਆਲਿਟੀ ਵੇਖ ਲੈ, ਸਾਰਾ ਕੁਝ ਜੋ ਮਰਜ਼ੀ ਵੇਖ ਲੈ।
ਹਾਂਜੀ
ਮੈਂ ਇਹ ਵੀ ਲੱਖੋਂ ਬਾਹਰ ਜਾਣ ਵਾਲੀ ਆ ਜੀ, 1.25 ਲੱਖ ਦੀ ਮੈਂ ਵਿਕਣੀ ਆ ਤਿਆਰ ਹੋਈ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ,
ਬਾਕੀ ਆਪਣੀ ਆਪਣੀ ਸਾਂਭ ਹੈ ਜੀ, ਹਰ ਇੱਕ ਵੀਰ ਨੇ ਜਿਹਨੇ ਖਰੀਦਣੀ ਆ ਉਹਨੇ ਸਾਂਭ ਵੀ ਕਰਨੀ ਕਰਨੀ ਹੈ ਜੀ।
ਸਾਂਭ ਆ ਜੀ, ਸਾਂਭ ਆ, ਸਾਂਭ ਆ, ਸਾਂਭ। ਬਾਕੀ ਆਪਾਂ ਆਨੇ ਹੁੰਦੇ ਆ ਅਗਲੇ ਨੂੰ ਲੈਣ ਲੱਗਿਆ ਵੀ ਆਖ ਦਈਦਾ, ਜੇ ਆਪਣੇ ਤੋਂ ਮੈਂ ਕੋਈ ਇਦਾਂ ਖੜਦਾ ਤੇ ਜੇ ਕਿਸੇ ਦੇ ਘਰੇ ਜਾ ਕੇ ਚੈੱਕ ਪਾਸ ਹੋ ਜੇ ਤੇ ਆਪਣੇ ਤੋਂ 5000 ਵਾਧਾ ਲੈ ਕੇ ਮੈਂ ਛੱਡ ਜੀ, ਕਿਉਂਕਿ ਜਿਹੜੀ ਤੋਕੜ ਗੱਬਣ ਮੈਂ ਉਹਦੀ ਆਪਾਂ ਨੂੰ ਡਿਮਾਂਡ ਬੜੀ ਹੈ ਜੀ।
ਹੂੰ ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ।
ਦੱਸੀਏ ਜੀ ਇਹਦੇ ਬਾਰੇ।
ਇਹ ਵੀ ਭਾਜੀ ਸੂਆ ਜਿਹੜਾ ਵਾ ਪਹਿਲਾ ਝੋਟੀ, ਸੂਆ ਪਹਿਲਾ ਤੇ ਹੈਗੀ ਜਵਾਨ ਆ, ਤੇ ਦੁੱਧ ਇਹਦੇ ਥੱਲੇ ਵੀ 8 ਲੀਟਰ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ,
ਥੋੜਾ ਜਿਹਾ ਆਰਡਰ ਜਿਹੜਾ ਫਿਕਸ ਦੀ ਆ, ਇੱਕ ਨਾਲੇ ਫਿਰ ਲੇਟ ਲੂਟ ਚੋ ਕੇ ਲਿਆਂਦੀ ਆ।
ਠੀਕ ਹੈ ਜੀ। ਹਾਂਜੀ,
ਤੇ ਇਹਨੂੰ ਜਿਹੜਾ ਨਾ ਬਣੀ ਸੌਰੀ ਨੂੰ 1 ਮਹੀਨਾ ਆਇਆ ਜੇ, ਤੇ ਸੂਈ ਨੂੰ ਇਹਨੂੰ ਵੀ 3.5 ਮਹੀਨੇ ਹੋਏ ਆ, ਤੇ ਦੁੱਧ 8 ਲੀਟਰ ਦੇ ਥੱਲੇ ਪੱਕਾ।
3.5 ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਨਾ। ਠੀਕ ਹੈ ਜੀ।
ਹਾਂਜੀ, ਬੱਚਾ ਨਹੀਂ ਹੈਗਾ ਮਿਲਦੀ ਪਹਾੜੇ ਤੇ।
ਤੇ ਇਹਦਾ ਕੀ ਮੁੱਲ ਕਰਨਾ ਜੀ?
ਮੁੱਲ ਭਾਜੀ ਤੁਸੀਂ ਸੇਮ ਹੀ ਜਾਣ ਦੋ, 55,000 ਵਿੱਚ ਪਹੁੰਚ, ਤੇ ਜੇ ਕੋਈ ਉਦਾਂ ਖੜਦਾ ਤੇ 52 ਦੀ,
55 55 55। ਅੱਛਾ ਜੀ, ਮਤਲਬ ਜਾਨੀ ਕਿ ਇੱਕ ਝੋਟੀ ਜਿਹੜੀ ਆ ਨੀਲੀ ਰਾਵੀ ਦੀ, ਉਹਦਾ ਰੇਟ ਘੱਟ ਆ, ਬਾਕੀ ਚਾਰ ਮੱਝਾਂ ਦੇ ਰੇਟ 55,000 ਚ ਬਰਾਬਰ ਖੜੇ ਨੇ, ਹਨਾ ਜੀ?
ਬਾਕੀ ਚਾਹੁੰਦਾ ਹੀ ਹੋ ਸਕੇ। ਹਾਂਜੀ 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 ਹਾਂ ਹਾਂ।
ਠੀਕ ਹੈ ਜੀ। ਤੇ ਕੱਢੀਏ ਵੀਰ ਬਾਹਰ ਨੂੰ ਵੀ। ਲਓ ਦੋਸਤੋ, ਇਹ ਵੀ ਸੂਆ ਪਹਿਲਾ ਸੂਈ, ਦੂਜੇ ਆ ਤੇ ਗੱਭਣ ਜੇ। ਦੁੱਧ ਜਿਹੜਾ ਹੁਣ ਮੌਕੇ ਦਾ 8 ਲੀਟਰ ਤਿਆਰ ਹੈ ਜੀ। ਰੇਟ ਦੋਸਤੋ ਇਹਦਾ ਵੀ 55,000 ਰੁਪਈਆ।
ਚੜਿਆ
ਅੱਛਾ ਜੀ, ਠੀਕ ਹੈ ਜੀ। ਆਹ ਕਰੋ ਚੈੱਕ ਜੀ। ਇਹਦੀ ਦੋਸਤੋ ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, ਅਡਰ ਕੁਆਲਿਟੀ ਚੈੱਕ ਕਰ ਲਿਓ ਜੀ।
ਮਾਲ ਸਾਰਾ ਹੀ ਨਵਾਂ ਜੀ ਯਾਰ ਕੀ, ਪਹਿਲੇ ਦੂਜੇ ਸੂਏ ਵਾਲਾ ਹੀ ਆ ਮਾਲ।
ਠੀਕ ਹੈ ਜੀ।
ਬਾਕੀ ਭੈਣ ਭਰਾ ਸਿਆਣੇ ਆ, ਵੇਖਿਆ ਪਤਾ ਲੱਗ ਜਾਂਦਾ ਡੰਗਰ ਦਾ।
ਆਹ ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਚਲੋ ਨਵੇਂ ਡੰਗਰ ਦਾ ਥੋੜਾ ਜਿਹਾ ਭਾਜੀ ਇਹ ਹੋ ਜਾਂਦਾ ਵੀ ਅਗਲਾ ਗਾਂਹ ਵੀ। ਬਾਕੀ ਆਪਾਂ ਹੁਣ ਜਿਹੜੀ ਇੱਕ ਮੈਂ ਐਂਡ ਤੇ ਵਿਖਾਉਣੀ ਆ, ਉਹ ਸਭ ਤੋਂ ਛੋਟੇ ਬਾਈਟ ਵਾਲੀ ਆ ਜੀ।
ਸਭ ਤੋਂ ਛੋਟਾ ਭਾਅ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ।
ਲਓ ਜੀ, ਸਾਹੀਵਾਲ ਗਾਵਾਂ ਵਰਗਾ ਦੋਸਤੋ ਧੁੰਨ ਜਿਹਦਾ ਕਰਵਾ ਦਾ, ਕਰੋ ਚੈੱਕ ਜੀ।
ਥੋੜਾ ਜਿਹਾ ਨਾ ਚੱਡਾ ਰੱਖਦੀ ਆ ਫਿਕਸ ਜਿਹਾ।
ਲਓ, ਨਿੱਗਰ ਆਰਡਰ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਤੁਹਾਡੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਕਰਦੇ ਆ ਤੇ ਤੁਹਾਨੂੰ ਜਿਹੜਾ ਸਰਪ੍ਰਾਈਜ਼ ਆਪਾਂ ਵਿਖਾਉਣਾ ਵਾ ਉਹਦੇ ਵੱਲ ਆਈਏ ਆਪਾਂ ਜੀ। ਲਓ ਜੀ, ਆਹ ਕਰੋ ਚੈੱਕ ਜੀ, ਸਭ ਤੋਂ ਛੋਟੇ ਭਾਅ ਦੀ ਮੱਝ ਹੋਊਗੀ ਜੀ ਇਹ ਵੀ।
ਸੂਆ ਭਾਜੀ ਭੈਣ ਭਰਾਵਾਂ ਦੇ ਗਾੜੀ ਆ, ਜੇ ਮੂੰਹ ਤੋਂ ਵੇਖੀਏ ਤੇ ਦੂਜਾ, ਤੇ ਸਰੀਰ ਤੋਂ ਭਾਵੇਂ ਕੋਈ ਜਿੰਨੇ ਮਰਜ਼ੀ ਲਾ ਲੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਮੈਂ ਸਾਂਭੀ ਨਹੀਂ ਬੰਦੇ ਨੇ ਥੋੜੀ ਜਿਹੀ, ਤੇ ਦੱਸਾਂ ਗੱਲ ਕੀ ਆ, ਦੁੱਧ ਇਸ ਲਈ ਪੱਕਾ ਜਿਹੜਾ 7 ਆ ਗਈ, ਪੱਕਾ 6 ਲੀਟਰ ਹੋਊਗਾ।
ਹਾਂ, 6 ਲੀਟਰ ਦੁੱਧ।
ਕੋਈ ਲੀਟਰ ਮਾਰ ਕੇ ਲੈ ਜੇ ਦੋ ਡੰਗ ਆਪਣੇ ਘਰੋਂ ਭਾਵੇਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਸਰਪ੍ਰਾਈਜ਼ ਕੀ ਹੈ ਜੀ, ਜਿਹੜਾ ਆਪਾਂ ਸਰਪ੍ਰਾਈਜ਼ ਰੱਖਿਆ?
ਸਰਪ੍ਰਾਈਜ਼ ਭਾਜੀ ਇਹਦਾ ਮੁੱਲ ਆਪਾਂ ਪਹਿਲੋਂ ਦੱਸ ਦਿੰਨੇ ਆ ਵੀ ਇਹਦੀ ਪਹੁੰਚ ਜੇ 37,000 ਦੇ, ਤੇ ਜੇ ਕਿਸੇ ਨੇ ਉਦਾਂ ਲੈਣੀ ਆ ਤੇ ਫਿਰ 35 ਦੀ ਦੇ ਦਈਏ,
ਹਾਂਜੀ, ਨਹੀਂ ਜਾਇਜ਼ ਕਰੀਏ ਥੋੜਾ ਜਿਹਾ।
34,000 ਦੀ ਦੇ ਦਾਂਗੇ ਉਦਾਂ 34।
ਠੀਕ ਹੈ ਜੀ। ਹੋਰ ਹੈ ਕਿ ਜਾਇਜ਼ ਕੋਈ ਹੈਗੀ ਕਿ ਜਾਇਜ਼?
ਹਾਂਜੀ ਨਹੀਂ ਗੁੰਜਾਇਸ਼ ਮੈਂ ਨਾ ਘੁੱਟਤਾ ਕੰਮ ਆਪਾਂ ਸਾਰਾ।
ਸਿਰੇ ਲਾਤਾ ਜੀ। ਠੀਕ ਹੈ ਜੀ।
ਇਹ
34,000 ਦੇ ਵਿੱਚ ਪਹੁੰਚ ਹੋ ਗਈ ਜੀ।
ਨਹੀਂ ਜੀ, 37,000 ਦੇ ਵਿੱਚ ਪਹੁੰਚ ਤੇ 34,000 ਦੀ ਖਰੀ ਭਰੀ।
37,000 ਦੇ ਵਿੱਚ। ਠੀਕ ਹੈ ਜੀ, 37,000 ਦੇ ਵਿੱਚ ਪਹੁੰਚ ਹੋਊ 100 ਕਿਲੋਮੀਟਰ ਤੇ, ਤੇ ਜੇ ਕੋਈ ਵੀ ਗੱਡੀ ਆਪਦੀ ਲੈਂਦਾ ਫਿਰ 34,000 ਰੁਪਏ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਬਾਕੀ ਚਲੋ ਭੈਣ ਭਰਾ ਅਗਲਾ ਜਿਹੜੀ ਚਲੋ ਉਹ ਨਹੀਂ ਗੱਲ ਆਪਦੀ ਸਮਝ ਵੇਖੇ। ਸੂਈ ਨੂੰ 3 ਮਹੀਨਾ ਤੇ ਬਣੀ ਨੂੰ ਮਹੀਨਾ ਆਇਆ, ਬਾਕੀ ਕਿਸਮਤ ਆਈ ਅਗਲੇ ਦੀ।
ਠੀਕ ਹੈ ਜੀ। ਲਿਆਓ ਜੀ, ਕੱਢੋ ਬਾਹਰ ਮੈਨੂੰ। ਲਓ ਦੋਸਤੋ, ਇਹ ਸਰਪ੍ਰਾਈਜ਼ ਆ, 34 37,000 ਰੁਪਇਆ ਰੇਟ, 100 ਕਿਲੋਮੀਟਰ ਤੱਕ ਦੀ ਪਹੁੰਚ, 6 ਲੀਟਰ ਮੌਕੇ ਦਾ ਦੁੱਧ ਜਿਹੜਾ ਤਿਆਰ ਹੈ ਜੀ। ਕੋਈ ਵੀਰ ਆਪਣੀ ਤਸੱਲੀ ਕਰ ਲੇ ਇੱਕ ਟਾਈਮ ਦੋ ਟਾਈਮ। ਟੀਕਾ ਲੱਗੇ ਨੂੰ ਦੋਸਤੋ ਕੋਈ ਮਹੀਨੇ ਦਾ ਟਾਈਮ ਹੋ ਗਿਆ ਜੀ। ਸੂਆ ਦੋਸਤੋ ਤੁਹਾਡੇ ਸਾਹਮਣੇ, ਸੂਆ ਵੀਰ ਕਹਿੰਦਾ ਮੈਂ ਨਹੀਂ ਦੱਸਣਾ, ਜੋ ਤੁਸੀਂ ਡਿਪੈਂਡ ਕਰ ਲਓਗੇ ਤੁਹਾਡੇ ਉੱਤੇ ਗੱਲ ਹੈ ਜੀ।
ਮੈਂ ਨਾ ਭਾਜੀ ਸਿਰ ਮੂੰਹ ਤੋਂ ਵੇਖੀਏ ਤੇ ਦੂਜਾ ਹੀ ਭਾਵੇਂ ਤੇ ਜਾਖੀਏ ਸਰੀਰ ਤੋਂ ਵਾਲਾ ਥੋੜਾ ਮੈਂ ਬੰਦੇ ਨੇ ਸਾਂਭੀ ਜੀ ਆ ਜਿਆਦੀ, ਮੈਂ ਚਾਰੂ ਬੜੀ ਜਿਆਦੀ ਆ।
ਹਾਂਜੀ, ਠੀਕ ਹੈ ਜੀ।
ਜੇ ਮੈਂ ਰਹਿ ਗਈ ਮੇਰੇ ਤੋਂ ਪਹਿਲੀ ਗੱਲ ਡੰਗਰ ਰਹਿੰਦਾ ਨਹੀਂ, ਭਾਅ ਵਾਲਾ ਰਹਿ ਗਈ ਤੇ ਕੋਈ ਮਹੀਨਾ 10 ਦਿਨ ਨੇ ਚਾਰ ਚੂਰ ਖਾ ਲਿਆ ਤੇ ਐ ਬਣ ਜਾਣਾ ਮੈਂ।
ਲਓ ਦੋਸਤੋ, ਜਿਹੜਾ ਸਰਪ੍ਰਾਈਜ਼ ਆ, ਸਰਪ੍ਰਾਈਜ਼ ਦੇ ਵਿੱਚ ਸਰਪ੍ਰਾਈਜ਼ ਹੀ ਹੈ ਜੀ।
ਆਹ ਵੇਖੋ ਗਾੜੀਆਂ ਹੁਣ ਤੁਸੀਂ ਫੇਸ ਕੁਆਲਿਟੀ ਵਿਖਾਓ ਮੈਂ ਦੀ, ਕੋਈ ਫੇਸ ਕੁਆਲਿਟੀ ਤੋਂ ਨਹੀਂ ਜੱਜ ਲਾ ਸਕਦਾ, ਕੋਈ ਮੂੰਹ ਫੜ ਕੇ ਦੰਦ ਥੋੜਾ ਜਿਹਾ ਮੂੰਹ ਨਹੀਂ ਫੜਾਉਂਦੀ, ਦੰਦ ਵੇਖੇ ਕੋਈ ਦੰਦ ਦੇ ਥੋੜਾ ਝੋਟੀਆਂ ਵਰਗੇ ਆ।
ਆਹ ਕਰੋ ਚੈੱਕ ਜੀ। ਲਓ ਜੀ, ਕਰ ਲਓ ਚੈੱਕ ਜੀ। ਹਾਂਜੀ, ਠੀਕ ਹੈ ਜੀ।
ਹੈਗੀ ਨਵੀਂ, ਮੈਂ ਥੋੜਾ ਬੰਦਿਆਂ ਸਾਂਭੀ ਨਹੀਂ ਹੈ ਜੀ।
ਸਾਹਮਣੇ ਤੋਂ ਦੋਸਤੋ ਥੋੜੀ ਜਿਹੀ ਮਾਰ ਖਾ ਗਿਆ ਵੀਰ ਕੋਈ, ਬਾਕੀ ਚਲੋ 100 ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਜੀ।
ਹਾਂਜੀ ਹਾਂਜੀ। ਬਾਕੀ ਭਾਈ ਆਪਾਂ ਦੇ ਮੁੱਲ ਕਰਤਾ ਵਾ ਬੈਲਟ ਬੱਕਰੀ ਜਿੱਦਾਂ।
ਠੀਕ ਹੈ ਜੀ। 6 ਨਗ ਦੋਸਤੋ ਤੁਹਾਨੂੰ ਦਿਖਾਏ ਆ, 6 ਨਗ ਸੂਏ ਸਵਾਏ। ਜਿਹੜੀ ਆਫਰ ਹੈਗੀ ਸਰਪ੍ਰਾਈਜ਼ ਉਹ ਵੀ ਤੁਹਾਨੂੰ ਵਿਖਾਤਾ ਵਾ। ਬਾਕੀ ਮੈਂ ਵੀਰਾਂ ਨੂੰ ਬੇਨਤੀ ਕਰਦਾ ਆਪਣੇ ਵੱਲੋਂ ਵੀ ਕਿ ਜਿਹੜਾ ਵੀ ਪਸ਼ੂ ਖਰੀਦਣਾ ਵਾ, ਵੀਰ ਨੇ ਪਹਿਲਾਂ ਗੱਲ ਦੱਸਤੀ ਹੈ ਵੀ ਆਪਣੀ ਤਸੱਲੀ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਕਰ ਲਿਆ ਕਰੋ, ਫੇਰ ਦੋਸਤੋ ਜਿਹੜਾ ਸਾਈ ਬਿਆਨਾ ਆਪਣਾ ਉਹ ਪਾਇਆ ਕਰੋ। ਤੇ ਬਾਕੀ ਰਹਿੰਦੀ ਗੱਲ ਵੀ ਪਹੁੰਚ ਕੇ ਦੋਸਤੋ ਆਪਣੀ ਤਸੱਲੀ ਇੱਕ ਵਾਰ ਜ਼ਰੂਰ ਕਰਿਆ ਕਰੋ, ਫਾਰਮ ਤੇ ਵਿਜ਼ਿਟ ਜਿਹੜੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਪ੍ਰਤਾਪ ਸਿੰਘ ਸ਼ਾਹ ਨਾਮ ਹੈ ਭਾਜੀ ਉਹਨਾਂ ਦਾ।
ਫੋਨ ਨੰਬਰ ਵੀਰ ਆਪਣਾ ਫੇਰ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ ਭਾਜੀ ਹੈਗਾ ਜੀ 6284441127, 6284441127।
ਹਾਂਜੀ ਹਾਂਜੀ
ਇੱਕ ਬੇਨਤੀ ਹੋ ਰਿਹਾ ਵੀ ਮੁੱਲ ਆਪਾਂ ਭਾਜੀ ਕੀਤਾ ਹੁੰਦਾ ਖਿੱਚ ਕੇ ਆਏ, ਤੇ ਮੰਨ ਲਓ ਕਈ ਭੈਣ ਭਰਾ ਨਾਲ ਫਿਰ ਕਰਦੇ ਤੇ ਖਚਾਈ ਵਾਲਾ ਨਹੀਂ ਮੁੱਲ ਆਪਾਂ ਜ਼ਿਆਦਾ ਕਰੀਦਾ, ਕਿਉਂ ਵੀ ਜਿਹੜਾ ਹੁਣ ਮੁੱਲ ਆਪਾਂ ਬੋਲਤਾ ਨਾ ਉਹ ਆਪਾਂ ਘਰੇ ਆਏ ਥੋੜਾ ਵੀ 10,000 ਵਧਾ ਦੇਣਾ।
ਹਾਂਜੀ ਹਾਂਜੀ। ਹਾਂ, ਨਹੀਂ ਇਹ ਤੇ ਗੱਲ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਮੈਂ ਇੱਕ ਬੇਨਤੀ ਕਰਾਂ ਵੀ ਵੇਖ ਲਓ ਵੀਰ ਦਾ ਜ਼ੋਰ ਪੂਰਾ ਲੱਗ ਗਿਆ ਜੀ, ਪਸੀਨਾ ਆ ਗਿਆ ਜੀ ਵੇਖ ਲਓ।
ਨਹੀਂ ਜੀ, ਜ਼ੋਰ ਭਾਜੀ ਮਾਲ ਇਕੱਠਾ ਕਰਦਿਆਂ ਵੀ ਜ਼ੋਰ ਲੱਗ ਗਿਆ। ਅੱਜ ਤੀਜਾ ਦਿਨ ਹੋ ਗਿਆ ਵਾ ਸੁੱਤੇ ਨਹੀਂ ਰੱਜ ਕੇ।
ਜ਼ੋਰ ਲੱਗ ਗਿਆ ਜੀ। ਹਾਂ, ਨਹੀਂ ਵੈਸੇ ਨਾਲੇ ਮੌਸਮ ਗਰਮੀ ਦਾ ਨਾ।
ਅੱਜ ਸੌਣਾ ਜੇ ਹੁਣ ਮਾਲ ਵੇਚ ਕੇ ਤੇ ਸੌਣਾ ਅੱਜ, ਤੇ ਮੁੜ ਕੇ ਫੇਰ ਨਹੀਂ 2-3 ਦਿਨ ਸੁੱਤਾ ਜਾਣਾ। ਹਾਂਜੀ ਹਾਂਜੀ।
ਠੀਕ ਠੀਕ ਠੀਕ।
ਤੇ ਕੋਈ ਗੱਲ ਨਹੀਂ ਜੀ, ਇਹੋ ਬੇਨਤੀਆਂ ਪ੍ਰਮਾਣ ਕਰਿਓ ਵੀ ਘਰੇ ਆਓ, ਪਹਿਲਾਂ ਤੇ ਵੀਡੀਓ ਵੇਖੋ ਪਰਿਵਾਰ ਤੇ ਬਹਿ ਕੇ, ਚੰਗੀ ਲੱਗਦੀ ਜਿਹੜੀ ਫਿਰ ਸਾਈ ਪਾਓ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਤੇ ਘਰੇ ਆ ਗਏ ਵੀ ਜੀ ਆਪਦੀ ਤਸੱਲੀ ਕਰਕੇ ਖੜੋ, ਲੀਟਰ ਮਾਰ ਮਾਰ ਠਾ ਠਾਰ ਖੜੋ ਜੀ ਆਪਣੇ।
ਓਕੇ ਜੀ, ਓਕੇ।
ਹਾਂਜੀ ਹਾਂਜੀ।
ਹਾਂਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਸਤਿ ਸ੍ਰੀ ਅਕਾਲ ਜੀ।